ਆਪਾਂ ਰਾਜਪੁਰਾ ਦੇ ਝੰਡਾ ਗਰਾਊਂਡ ਦੇ ਵਿੱਚ ਖੜੇ, ਤੁਸੀਂ ਦੇਖ ਸਕਦੇ ਹੋ ਕਿ ਉਰੇ ਲਗਾਤਾਰ ਜਿਹੜਾ ਹੈ ਇਹਦੀ ਰਿਹੈਸਲ ਜਿਹੜੀ ਕੀਤੀ ਜਾ ਰਹੀ ਹੈ। ਆਜ਼ਾਦੀ ਦਿਵਸ ਮੌਕੇ ਜਿਹੜਾ ਇਹ ਪ੍ਰੋਗਰਾਮ ਹੋਣਾ ਹੈ, ਵੀ ਉਰੇ ਕੋਈ ਵੀ ਜਿਹੜੀ ਹੈ ਕੋਤਾਹੀ ਜਾਂ ਕੋਈ ਵੀ ਕਮੀ ਨਾ ਰਹਿ ਜਾਏ। ਨਗਰ ਕੌਂਸਲ ਤੁਹਾਨੂੰ ਨਜ਼ਰ ਆ ਰਿਹਾ ਔਰ ਇਹ ਨਗਰ ਕੌਂਸਲ ਹੈ ਤੇ ਸਾਹਮਣੇ ਜਿਹੜਾ ਹੈ ਇਸ ਝੰਡਾ ਗਰਾਊਂਡ ਦੇ ਵਿੱਚ ਆਜ਼ਾਦੀ ਦਿਵਸ ਦਾ ਜਿਹੜਾ ਹੈ ਇਹ ਪ੍ਰੋਗਰਾਮ ਰੱਖਿਆ ਗਿਆ ਹੈ। ਤੇ ਮੈਂ ਤੁਹਾਨੂੰ ਦਿਖਾਣਾ ਕਿ ਉਰੇ ਨੇੜੇ ਹੀ ਜਿਹੜਾ ਡੰਪ ਹੈ, ਜਿਹਦੀ ਸਮੈਲ ਜਿਹੜੀ ਹੈ ਸਟੇਜ ਤੱਕ ਆ ਰਹੀ ਸੀਗੀ ਤੇ ਉਹਦੇ ਕੀ ਹਾਲ ਹੈ। ਲੇਕਿਨ ਉਰੇ ਤੋਂ ਨਗਰ ਕੌਂਸਲ ਵੱਲੋਂ ਇਸ ਜਗ੍ਹਾ ਤੋਂ ਤਾਂ ਸਫਾਈ ਕੀਤੀ ਗਈ ਹੈ, ਲੇਕਿਨ ਪੂਰੀ ਤਰ੍ਹਾਂ ਜਿਹੜੀ ਹੈ ਸਫਾਈ ਜਿਹੜੀ ਨਜ਼ਰ ਨਹੀਂ ਆ ਰਹੀ। ਤੇ ਦੂਜੇ ਪਾਸੇ ਜਿਹੜਾ ਡੰਪ ਦਾ ਤੁਹਾਨੂੰ ਹਾਲ ਦਿਖਾ ਦਈਏ ਕਿ ਜਿਸ ਦਾ ਸਿੱਧਾ ਅਸਰ ਜਿਹੜਾ ਹੈ ਉਹ ਇਸ ਪਰੇਡ ਗਰਾਊਂਡ ਜਿਹੜਾ ਹੈ, ਝੰਡਾ ਗਰਾਊਂਡ ਕਿਹਾ ਜਾਂਦਾ, ਉਸ ਤੇ ਜਿਹੜਾ ਪੈ ਰਿਹਾ ਹੈ।
ਆਜ਼ਾਦੀ ਦਿਵਸ ਨੂੰ ਲੈ ਕੇ ਜਿੱਥੇ ਪੂਰੇ ਭਾਰਤ ਦੇਸ਼ ਦੇ ਵਿੱਚ ਆਜ਼ਾਦੀ ਦਿਵਸ ਦੀਆਂ ਤਿਆਰੀਆਂ ਲਗਾਤਾਰ ਚੱਲ ਰਹੀਆਂ ਨੇ, ਉੱਥੇ ਹੀ ਰਾਜਪੁਰਾ ਦੇ ਝੰਡਾ ਗਰਾਊਂਡ ਦੇ ਵਿੱਚ ਹੋਣ ਵਾਲੇ ਆਜ਼ਾਦੀ ਦਿਵਸ ਦੀਆਂ ਤਿਆਰੀਆਂ ਦਾ ਜਾਇਜ਼ਾ ਵੀ ਅੱਜ News89 Punjab ਨੇ ਮੌਕੇ ਤੇ ਜਾ ਕੇ ਲਿਆ, ਜਿਸ ਦੇ ਵਿੱਚ ਵੇਖਿਆ ਗਿਆ ਕਿ ਰਾਜਪੁਰਾ ਦੇ ਤਹਿਸੀਲਦਾਰ ਸਰਦਾਰ ਜਸਪ੍ਰੀਤ ਸਿੰਘ ਅਤੇ ਨਾਇਬ ਤਹਿਸੀਲਦਾਰ ਪ੍ਰਿੰਸਪ੍ਰੀਤ ਸਿੰਘ ਜੀ ਵੱਲੋਂ ਬੜੇ ਹੀ ਵਧੀਆ ਤਰੀਕੇ ਦੇ ਨਾਲ ਤਿਆਰੀਆਂ ਦਾ ਜਾਇਜ਼ਾ ਲਿਆ ਜਾ ਰਿਹਾ ਸੀ ਅਤੇ ਰਿਹਾਇਸਲ ਦਾ ਵੀ ਨਿਰੀਖਣ ਕੀਤਾ ਜਾ ਰਿਹਾ ਸੀ। ਜੇਕਰ ਗੱਲ ਕਰੀਏ ਰਾਜਪੁਰਾ ਦੇ ਝੰਡਾ ਗਰਾਊਂਡ ਦੀ, ਤਾਂ ਤੇਜ਼ ਬਾਰਿਸ਼ ਕਰਕੇ ਰਾਜਪੁਰਾ ਦੇ ਝੰਡਾ ਗਰਾਊਂਡ ਦੇ ਵਿੱਚ ਕਈ ਜਗ੍ਹਾ ਤੇ ਸਾਡੀ ਟੀਮ ਨੂੰ ਪਾਣੀ ਖੜਿਆ ਹੋਇਆ ਨਜ਼ਰ ਆਇਆ ਹੈ, ਜੋ ਨਗਰ ਕੌਂਸਲ ਅਜੇ ਤੱਕ ਨਹੀਂ ਕਢਵਾ ਸਕਿਆ। ਦੂਜੇ ਪਾਸੇ ਜੇ ਗੱਲ ਕਰੀਏ ਝੰਡਾ ਗਰਾਊਂਡ ਤੇ ਸਟੇਜ ਦੀ, ਜਿੱਥੇ ਰਾਜਪੁਰਾ ਦੇ ਮਾਣਯੋਗ ਐਸਡੀਐਮ ਸਾਹਿਬ, ਰਾਜਪੁਰਾ ਦੇ ਮਾਣਯੋਗ ਵਿਧਾਇਕਾ ਮੈਡਮ ਨੀਨਾ ਮਿੱਤਲ ਅਤੇ ਰਾਜਪੁਰਾ ਦੇ ਮਾਣਯੋਗ ਜੱਜ ਸਾਹਿਬਾਨਾਂ ਨੇ ਇਸ ਪ੍ਰੋਗਰਾਮ ਦੇ ਵਿੱਚ ਸ਼ਿਰਕਤ ਕਰਨੀ ਹੈ। ਉਸ ਸਟੇਜ ਤੇ ਝੰਡਾ ਗਰਾਊਂਡ ਦੇ ਨਾਲ ਬਣੇ ਡੰਪ ਨੇ ਅਤੇ ਜਿੱਥੇ ਗੰਦਗੀ ਸੁੱਟੀ ਜਾਂਦੀ ਹੈ ਪੂਰੇ ਰਾਜਪੁਰਾ ਦੀ, ਉੱਥੇ ਬਦਬੂ ਲਗਾਤਾਰ ਆਉਂਦੀ ਹੋਈ ਦਿਖਾਈ ਦਿੱਤੀ ਹੈ। ਜਦੋਂ ਇਸ ਦੇ ਬਾਰੇ ਰਾਜਪੁਰਾ ਦੇ ਤਹਿਸੀਲਦਾਰ ਸਾਹਿਬ ਦੇ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਬਾਰਿਸ਼ ਕਰਕੇ ਇਹ ਬਦਬੂ ਆ ਰਹੀ ਹੈ, ਲੇਕਿਨ ਸਾਡੇ ਵੱਲੋਂ ਨਗਰ ਕੌਂਸਲ ਦੇ ਈਓ ਨੂੰ ਇਸ ਦੇ ਬਾਰੇ ਜਾਣੂ ਕਰਵਾ ਦਿੱਤਾ ਗਿਆ ਹੈ ਤੇ ਉਹ ਜਲਦ ਹੀ ਇਸ ਦਾ ਹੱਲ ਵੀ ਕੱਢ ਲੈਣਗੇ ਤੇ ਆਜ਼ਾਦੀ ਦਿਵਸ ਦੇ ਇਸ ਸਮਾਰੋਹ ਦੇ ਵਿੱਚ ਕਿਸੇ ਪ੍ਰਕਾਰ ਦੀ ਕੋਈ ਵੀ ਪਰੇਸ਼ਾਨੀ ਨਹੀਂ ਆਉਣ ਦਿੱਤੀ ਜਾਵੇਗੀ। ਆਓ ਤੁਹਾਨੂੰ ਵਿਖਾਉਂਦੇ ਹਾਂ ਗਰਾਊਂਡ ਜ਼ੀਰੋ ਤੋਂ ਇਸ ਰਿਹਰਸਲ ਦੀਆਂ ਕੁਝ ਖਾਸ ਤਸਵੀਰਾਂ ਅਤੇ ਝੰਡਾ ਗਰਾਊਂਡ ਦੇ ਨਾਲ ਲੱਗਦੇ ਡੰਪ ਦੇ ਵਿੱਚ ਕੀ ਹੈ ਮਾਹੌਲ ਅਤੇ ਰਾਜਪੁਰਾ ਦੇ ਝੰਡਾ ਗਰਾਊਂਡ ਦੇ ਵਿੱਚ ਖੜੇ ਪਾਣੀ ਦੇ ਦ੍ਰਿਸ਼ ਵੀ ਤੁਹਾਨੂੰ ਵਿਖਾਉਂਦੇ ਹਾਂ।
ਸੋ ਆਜ਼ਾਦੀ ਦਿਵਸ ਦੇ ਮੌਕੇ ਤੇ ਜਿਹੜਾ ਰਾਜਪੁਰੇ ਦੇ ਵਿੱਚ ਝੰਡਾ ਗਰਾਊਂਡ ਦੇ ਵਿੱਚ ਪ੍ਰੋਗਰਾਮ ਹੋਣ ਜਾ ਰਿਹਾ ਹੈ, ਉਹਦੀ ਰਿਹਰਸਲ ਜਿਹੜੀ ਕੀਤੀ ਜਾ ਰਹੀ ਹੈ 15 ਅਗਸਤ ਤੋਂ ਪਹਿਲਾਂ। ਤੇ ਦੂਜੇ ਪਾਸੇ ਮਾਨਯੋਗ ਭਾਰਤ ਦੇ ਪ੍ਰਧਾਨ ਮੰਤਰੀ ਜਿਹੜੇ ਹੈ ਸ਼੍ਰੀ ਨਰਿੰਦਰ ਮੋਦੀ ਜੀ ਵੱਲੋਂ ਹਰ ਘਰ ਤਿਰੰਗਾ ਦੀ ਜਿਹੜੀ ਗੱਲ ਕੀਤੀ ਗਈ ਹੈ, ਉਹ ਵੀ ਜਿਹੜਾ ਹੈ ਬੜੇ ਉਤਸ਼ਾਹਿਤ ਹੈ ਲੋਕ। ਬਾਜ਼ਾਰਾਂ ਦੇ ਵਿੱਚ ਲਗਾਤਾਰ ਤਿਰੰਗਿਆਂ ਦੀ ਵਿਕਰੀ ਲਗਾਤਾਰ ਜਾਰੀ ਹੈ। ਤੇ ਆਪਾਂ ਰਾਜਪੁਰੇ ਦੇ ਝੰਡਾ ਗਰਾਊਂਡ ਦੇ ਵਿੱਚ ਖੜੇ, ਤੁਸੀਂ ਦੇਖ ਸਕਦੇ ਹੋ ਕਿ ਉਰੇ ਲਗਾਤਾਰ ਜਿਹੜਾ ਹੈ ਇਹਦੀ ਰਿਹਰਸਲ ਜਿਹੜੀ ਕੀਤੀ ਜਾ ਰਹੀ ਹੈ। ਆਜ਼ਾਦੀ ਦਿਵਸ ਮੌਕੇ ਜਿਹੜਾ ਇਹ ਪ੍ਰੋਗਰਾਮ ਹੋਣਾ ਹੈ, ਵੀ ਉਰੇ ਕੋਈ ਵੀ ਜਿਹੜੀ ਹੈ ਕੋਤਾਹੀ ਜਾਂ ਕੋਈ ਵੀ ਕਮੀ ਨਾ ਰਹਿ ਜਾਏ, ਇਸ ਕਰਕੇ ਜਿਹੜੇ ਰਾਜਪੁਰਾ ਦੇ ਮਾਨਯੋਗ ਤਹਿਸੀਲਦਾਰ ਸਾਹਿਬ ਹੈਗੇ, ਉਹ ਉਰੇ ਮੌਜੂਦ ਹੈ ਤੇ ਲਗਾਤਾਰ ਰਾਜਪੁਰਾ ਦਾ ਪ੍ਰਸ਼ਾਸਨ ਜਿਹੜਾ ਉਰੇ ਮੌਜੂਦ ਹੈ ਤੇ ਲਗਾਤਾਰ ਨਿਗਾਹ ਰੱਖੀ ਖੜਾ ਹੈ ਤੇ ਦੇਖ ਰਿਹਾ ਕਿ ਇਸ ਪ੍ਰੋਗਰਾਮ ਦੇ ਵਿੱਚ ਕੋਈ ਕਮੀ ਨਾ ਹੋਵੇ ਤੇ ਵਧੀਆ ਤਰੀਕੇ ਨਾਲ ਇਹ ਪ੍ਰੋਗਰਾਮ ਹੋਵੇ। ਤੁਸੀਂ ਦੇਖ ਸਕਦੇ ਹੋ ਕਿ ਮੇਰੇ ਸਾਹਮਣੇ ਹੁਣ ਇਹ ਛੋਟੇ ਛੋਟੇ ਬੱਚੇ ਜਿਹੜੇ ਹੈ, ਆਪਣੀ ਜਿਹੜੀ ਇਹਨਾਂ ਨੇ ਆਪਣੀ ਕਲਾਕਾਰੀ ਪੇਸ਼ ਕਰਨੀ ਹੈ ਕੱਲ, ਤੇ ਉਹਦੀ ਜਿਹੜੀ ਹੈ ਰਿਹਰਸਲ ਲਗਾਤਾਰ ਚੱਲ ਰਹੀ ਹੈ। ਤੇ ਹੋਰ ਜਿਹੜੇ ਇਸ ਤੋਂ ਪਹਿਲਾਂ ਜਿਹੜਾ ਹੈ ਮਾਰਚ ਪਾਸਟ ਵੀ ਕੀਤਾ ਗਿਆ ਤੇ ਲਗਾਤਾਰ ਇਸ ਗਰਾਊਂਡ ਦੀ ਸਫਾਈ ਤੇ ਹਰੇਕ ਚੀਜ਼ ਦਾ ਜ਼ਿੰਮਾ ਜਿਹੜਾ ਹੈ ਰਾਜਪੁਰਾ ਦੀ ਨਗਰ ਕੌਂਸਲ ਨੂੰ ਦਿੱਤਾ ਗਿਆ ਤੇ ਤਹਿਸੀਲਦਾਰ ਸਾਹਿਬ ਉਰੇ ਲਗਾਤਾਰ ਜਿਹੜਾ ਹੈ ਇਸ ਰਿਹਰਸਲ ਨੂੰ ਜਿਹੜਾ ਹੈ ਉਹਨਾਂ ਦੀ ਨਿਗਰਾਨੀ ਦੇ ਵਿੱਚ ਰਿਹਰਸਲ ਚੱਲ ਰਹੀ ਹੈ। ਤੇ ਅਸੀਂ ਉਹਨਾਂ ਤੋਂ ਇਹ ਪੁੱਛਾਂਗੇ, ਕਿਉਂਕਿ ਉਰੇ ਨੇੜੇ ਡੰਪ ਹੈ, ਉਹਦੀ ਸਮੈਲ ਵੀ ਜਿਹੜੀ ਹੈ ਉਰੇ ਆ ਰਹੀ ਹੈ ਤੇ ਉਹ ਉਸ ਨੂੰ ਕਿਸ ਤਰ੍ਹਾਂ ਇਹ ਰੋਕਿਆ ਜਾਏਗਾ, ਕਿਉਂਕਿ ਇਸ ਪ੍ਰੋਗਰਾਮ ਨੂੰ ਇੱਕੋ ਦਿਨ ਰਹਿ ਗਿਆ। ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਰਾਜਪੁਰਾ ਦੇ ਮਾਨਯੋਗ ਤਹਿਸੀਲਦਾਰ ਸਾਹਿਬ ਨਾਲ। ਸੋ ਅਸੀਂ ਉਸ ਮੌਕੇ ਤੇ ਖੜੇ ਹਾਂ ਜੋ ਨਗਰ ਕੌਂਸਲ ਤੁਹਾਨੂੰ ਨਜ਼ਰ ਆ ਰਿਹਾ ਔਰ ਇਹ ਨਗਰ ਕੌਂਸਲ ਹੈ ਤੇ ਸਾਹਮਣੇ ਜਿਹੜਾ ਹੈ ਇਸ ਝੰਡਾ ਗਰਾਊਂਡ ਦੇ ਵਿੱਚ ਆਜ਼ਾਦੀ ਦਿਵਸ ਦਾ ਜਿਹੜਾ ਹੈ ਇਹ ਪ੍ਰੋਗਰਾਮ ਰੱਖਿਆ ਗਿਆ ਹੈ। ਤੇ ਮੈਂ ਤੁਹਾਨੂੰ ਦਿਖਾਣਾ ਕਿ ਉਰੇ ਨੇੜੇ ਹੀ ਜਿਹੜਾ ਡੰਪ ਹੈ, ਜਿਹਦੀ ਸਮੈਲ ਜਿਹੜੀ ਹੈ ਸਟੇਜ ਤੱਕ ਆ ਰਹੀ ਸੀਗੀ ਤੇ ਉਹਦੇ ਕੀ ਹਾਲ ਹੈ। ਲੇਕਿਨ ਉਰੇ ਤੋਂ ਨਗਰ ਕੌਂਸਲ ਵੱਲੋਂ ਇਸ ਜਗ੍ਹਾ ਤੋਂ ਤਾਂ ਸਫਾਈ ਕੀਤੀ ਗਈ ਹੈ, ਲੇਕਿਨ ਪੂਰੀ ਤਰ੍ਹਾਂ ਜਿਹੜੀ ਹੈ ਸਫਾਈ ਜਿਹੜੀ ਨਜ਼ਰ ਨਹੀਂ ਆ ਰਹੀ। ਤੇ ਦੂਜੇ ਪਾਸੇ ਜਿਹੜਾ ਡੰਪ ਦਾ ਤੁਹਾਨੂੰ ਹਾਲ ਦਿਖਾ ਦਈਏ ਕਿ ਜਿਸ ਦਾ ਸਿੱਧਾ ਅਸਰ ਜਿਹੜਾ ਹੈ ਉਹ ਇਸ ਪਰੇਡ ਗਰਾਊਂਡ ਜਿਹੜਾ ਹੈ, ਝੰਡਾ ਗਰਾਊਂਡ ਕਿਹਾ ਜਾਂਦਾ, ਉਸ ਤੇ ਜਿਹੜਾ ਪੈ ਰਿਹਾ ਹੈ। ਤੇ ਤੁਹਾਨੂੰ ਇਹਦੀ ਸਫਾਈ ਦਿਖਾਣਾ, ਤੁਸੀਂ ਲਗਾਤਾਰ ਤਸਵੀਰਾਂ ਦੇ ਵਿੱਚ ਦੇਖ ਪਾ ਰਹੇ ਹੋ ਕਿ ਨਗਰ ਕੌਂਸਲ ਦੇ ਮੁਲਾਜ਼ਮ ਜਿਹੜੇ ਹੈ ਸਫਾਈ ਦੇ ਵਿੱਚ ਲੱਗੇ ਹੋਏ ਹੈ, ਲੇਕਿਨ ਇਸ ਪ੍ਰੋਗਰਾਮ ਨੂੰ ਜਿਹੜਾ ਹੈ 24 ਘੰਟੇ ਹਜੇ ਪਏ ਹੈ ਤੇ ਉਸ ਤੋਂ ਬਾਅਦ ਦੇਖਣਾ ਇਹ ਹੈ ਕਿ ਨਗਰ ਕੌਂਸਲ ਜਿਹੜੀ ਹੈ ਇਸ ਦੀ ਸਫਾਈ ਕਿੰਨੇ ਕੁ ਟਾਈਮ ਦੇ ਬਾਅਦ ਕਰ ਦੇਗਾ ਤੇ ਸਮੈਲ ਜਿਹੜੀ ਹੈ, ਜਿਹੜੀ ਬਹੁਤ ਜ਼ਿਆਦਾ ਸਮੈਲ ਜਿਹੜੀ ਆ ਰਹੀ ਹੈ ਇਸ ਡੰਪ ਤੋਂ, ਉਹ ਕਦ ਤੱਕ ਹਟੇਗੀ, ਕਿਉਂਕਿ 24 ਘੰਟੇ ਬਾਅਦ ਜਿਹੜਾ ਹੈ ਆਜ਼ਾਦੀ ਦਿਵਸ ਦਾ ਪ੍ਰੋਗਰਾਮ ਜਿਹੜਾ ਹੈ ਉਰੇ ਕੀਤਾ ਜਾਣਾ। ਤੇ ਸਾਹਮਣੇ ਹੀ ਜਿਹੜੀ ਹੈ ਇਸ ਟਾਈਮ ਝੰਡਾ ਗਰਾਊਂਡ ਦੇ ਵਿੱਚ ਰਿਹਰਸਲ ਜਿਹੜੀ ਹੈ ਤੁਸੀਂ ਦੇਖ ਪਾ ਰਹੇ ਹੋ, ਰਿਹਰਸਲ ਜਿਹੜੀ ਚੱਲ ਰਹੀ ਹੈ। ਸੋ ਆਪਾਂ ਗੱਲਬਾਤ ਕੀਤੀ ਹੈ ਤਹਿਸੀਲਦਾਰ ਸਾਹਿਬ ਦੇ ਨਾਲ ਕਿ ਇਹ ਜਿਹੜੀ ਸਮੈਲ ਆ ਰਹੀ ਹੈ ਉਸ ਨੂੰ ਕਿਸ ਤਰ੍ਹਾਂ ਹਟਾਇਆ ਜਾਏਗਾ। ਉਹਨਾਂ ਵੱਲੋਂ ਇਹ ਕਿਹਾ ਗਿਆ ਕਿ ਰਾਜਪੁਰਾ ਦੇ ਈਓ ਜਿਹੜੇ ਹੈਗੇ ਉਹਨਾਂ ਨੂੰ ਇਸ ਚੀਜ਼ ਦੇ ਨਿਰਦੇਸ਼ ਦਿੱਤੇ ਗਏ ਹੈ ਕਿ ਇਹ ਜਿਹੜੀ ਸਮੈਲ ਹੈ ਇਹ 24 ਘੰਟੇ ਦੇ ਅੰਦਰ ਅੰਦਰ ਚਲੀ ਜਾਣੀ ਚਾਹੀਦੀ ਹੈ ਤੇ ਬਾਰਿਸ਼ ਦੇ ਕਰਕੇ ਜਿਹੜੀ ਹੈ ਇਹ ਸਮੈਲ ਆ ਰਹੀ ਹੈ। ਸੋ ਡੰਪ ਦੀ ਤਾਂ ਸਫਾਈ ਜਿਹੜੀ ਆਪਾਂ ਦੇਖ ਪਾ ਰਹੇ ਹਾਂ ਕਿ ਲਗਾਤਾਰ ਜਾਰੀ ਹੈ ਤੇ ਜਿਹੜੇ ਮੁਲਾਜ਼ਮ ਹੈ ਨਗਰ ਕੌਂਸਲ ਦੇ, ਉਹ ਲਗਾਤਾਰ ਜਿਹੜੇ ਹੈ ਸਫਾਈ ਵਿੱਚ ਲੱਗੇ ਵੀ ਹੋਏ ਆ। ਹੁਣ ਇਹ ਦੇਖਦੇ ਹਾਂ ਕਿ ਜਿਹੜੀ ਇਹ ਰਿਹਰਸਲ ਹੋ ਰਹੀ ਹੈ ਤੇ ਇਹ ਜਿਹੜੀ ਸਮੈਲ ਜਿਹੜੀ ਹੈ ਉੱਥੇ ਤੱਕ ਜਾ ਰਹੀ ਹੈ, ਰਾਜਪੁਰਾ ਦੇ ਝੰਡਾ ਗਰਾਊਂਡ ਜਿੱਥੇ ਕਿ ਇਹ ਆਜ਼ਾਦੀ ਦਿਵਸ ਦਾ ਪ੍ਰੋਗਰਾਮ ਹੋਣਾ ਹੈ, ਇਹ ਕਿੰਨੇ ਕੁ ਟਾਈਮ ਦੇ ਬਾਅਦ ਹਟੇਗੀ ਜਾਂ ਫਿਰ ਕੱਲ ਵੀ ਇਸ ਤਰ੍ਹਾਂ ਹੀ ਜਿਹੜਾ ਹੈ ਮਾਹੌਲ ਜਿਹੜਾ ਹੈ ਬਦਬੂਦਾਰ ਦੇਖਣ ਨੂੰ ਮਿਲੇਗਾ। ਸੋ ਰਾਜਪੁਰਾ ਦੇ ਝੰਡਾ ਗਰਾਊਂਡ ਦੇ ਵਿੱਚ News89 Punjab ਦੀ ਟੀਮ ਮੌਜੂਦ ਹੈ ਤੇ ਆਜ਼ਾਦੀ ਦਿਵਸ ਬੜੇ ਧੂਮਧਾਮ ਨਾਲ ਮਨਾਇਆ ਜਾ ਰਿਹਾ। ਉੱਥੇ ਹੀ ਪ੍ਰਧਾਨ ਮੰਤਰੀ ਵੱਲੋਂ ਹਰ ਘਰ ਤਿਰੰਗਾ ਦਾ ਜਿਹੜਾ ਸੰਦੇਸ਼ ਦਿੱਤਾ ਗਿਆ। ਸੋ ਅਸੀਂ ਅੱਜ ਪਹਿਲੇ ਜਿਹੜਾ ਰਿਹਰਸਲ ਹੋ ਰਹੀ ਹੈ, 15 ਅਗਸਤ ਤੋਂ ਪਹਿਲਾਂ ਪਹਿਲਾਂ ਰਿਹਰਸਲ ਜਿਹੜੀ ਕੀਤੀ ਜਾਂਦੀ ਹੈ, ਤੇ ਉਸੇ ਸਾਡੇ ਮਾਨਯੋਗ ਤਹਿਸੀਲਦਾਰ ਸਾਹਿਬ ਇਸ ਟਾਈਮ ਮੌਜੂਦ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕਿਸ ਤਰ੍ਹਾਂ ਦੀ ਰਿਹਰਸਲ ਚੱਲ ਰਹੀ ਹੈ ਤੇ ਕਿਹੜੇ ਕਿਹੜੇ ਉਰੇ ਪ੍ਰੋਗਰਾਮ ਹੋਣਗੇ ਤੇ ਕਿਹੜੇ ਮੁੱਖ ਮਹਿਮਾਨ ਉਰੇ ਹਾਜ਼ਰ ਹੋਣਗੇ। ਸਰ, ਕੀ ਕਹਿਣਾ, ਸਰ, ਕੀ ਨਾਂ ਜੀ?
ਮੇਰਾ ਨਾਮ ਜਸਪ੍ਰੀਤ ਸਿੰਘ ਹੈ ਜੀ, ਮੈਂ ਤਹਿਸੀਲਦਾਰ ਰਾਜਪੁਰਾ ਇੱਥੇ ਪੋਸਟਡ ਹਾਂ ਜੀ।
ਹਾਂਜੀ ਹਾਂਜੀ ਸਰ, ਕਿਹੜੇ ਕਿਹੜੇ ਉਰੇ ਪ੍ਰੋਗਰਾਮ ਹੋਣਗੇ, ਤੁਸੀਂ ਨਿਰੀਖਣ ਕਰ ਰਹੇ ਹੋ ਅੱਜ?
ਅੱਜ 14 ਅਗਸਤ ਵਾਲੇ ਦਿਨ ਅਸੀਂ ਫੁੱਲ ਡਰੈਸ ਰਿਹਰਸਲ ਕਰ ਰਹੇ ਹਾਂ, ਜੋ ਆਪਣਾ ਕੱਲ ਦਾ ਕਾਰਜਕ੍ਰਮ ਹੋਏਗਾ ਉਸ ਲਈ, ਤਾਂ ਜੋ ਸਾਰਾ ਜਿਹੜਾ ਆਪਣਾ ਪ੍ਰੋਗਰਾਮ ਹੈ ਉਹ ਠੀਕ ਹੋ ਜਾਏ। ਇਸ ਦੇ ਵਿੱਚ ਸਾਡੇ ਮੁੱਖ ਮਹਿਮਾਨ ਮਾਨਯੋਗ ਐਸਡੀਐਮ ਸਾਹਿਬ ਰਾਜਪੁਰਾ ਸ਼੍ਰੀ ਰਵਿੰਦਰ ਸਿੰਘ ਜੀ, ਉਹ ਆਉਣਗੇ ਤੇ ਸਭ ਤੋਂ ਪਹਿਲਾਂ ਇੱਥੇ ਜਿਹੜੀ ਝੰਡਾ ਚੜਾਉਣ ਦੀ ਜਿਹੜੀ ਰਸਮ ਹੈ ਉਹ ਹੋਏਗੀ, ਫਿਰ ਪਰੇਡ ਦਾ ਨਿਰੀਖਣ ਹੋਏਗਾ, ਉਸ ਤੋਂ ਬਾਅਦ ਜਿਹੜੇ ਮਾਰਚ ਪਾਸਟ ਹੋਏਗਾ, ਫਿਰ ਜਿਹੜੇ ਮੁੱਖ ਮਹਿਮਾਨ ਨੇ ਆਪਣਾ ਉਹ ਜਿਹੜਾ ਭਾਸ਼ਣ ਦੇਣਗੇ, ਉਸ ਤੋਂ ਬਾਅਦ ਜਿਹੜੇ ਬੱਚਿਆਂ ਦੇ ਕਲਚਰਲ ਪ੍ਰੋਗਰਾਮ ਨੇ ਉਹ ਆਪਾਂ ਕਰਵਾ ਰਹੇ ਹਾਂ।
ਤੇ ਸਰ, ਕਿੰਨੇ ਦਿਨਾਂ ਤੋਂ ਲਗਾਤਾਰ ਜਿਹੜੀ ਹੈ ਚੱਲ ਰਹੀ ਹੈ ਰਿਹਰਸਲ ਸਰ?
ਇਹ ਸਾਡੀ ਇੱਥੇ ਚੌਥੀ ਰਿਹਰਸਲ ਹੈਗੀ ਹੈ ਤੇ ਇਸ ਤੋਂ ਪਹਿਲਾਂ ਜਿਹੜੀਆਂ ਵਿਦਆਊਟ ਡਰੈਸ ਜਿਹੜੀ ਰਿਹਰਸਲ ਹੈ ਉਹ ਦੋ ਹੋ ਚੁੱਕੀਆਂ, ਜਿਨ੍ਹਾਂ ਦੀ ਇੰਸਪੈਕਸ਼ਨ ਵੀ ਅਸੀਂ ਕੀਤੀ ਸੀ, ਤਾਂ ਜੋ ਜਿਹੜਾ ਪ੍ਰੋਗਰਾਮ ਹੈ ਇਹ ਠੀਕ ਹੋ ਜਾਏ।
ਸਰ, ਤੁਹਾਨੂੰ ਇਸ ਰਿਹਰਸਲ ਦੇ ਵਿੱਚ ਜਿਹੜੀ ਉਰੇ ਕਮੀਆਂ ਨਾ ਰਹਿ ਜਾਏ ਇਸ ਕਰਕੇ ਤੈਨਾਤ ਕੀਤਾ ਗਿਆ। ਸਰ, ਮੈਂ ਉਰੇ ਮੌਜੂਦ ਹਾਂ ਤੇ ਮੈਂ ਦੇਖ ਰਿਹਾ ਕਿ ਜਿਹੜਾ ਪਿੱਛੇ ਡੰਪ ਬਣਿਆ ਹੋਇਆ ਹੈ, ਇੱਥੋਂ ਸਮੈਲ ਜਿਹੜੀ ਹੈ ਸਟੇਜ ਵੱਲ ਆ ਰਹੀ ਹੈ ਸਰ, ਉਹਦੇ ਵਾਸਤੇ ਆਪਾਂ ਕੀ ਕਰ ਰਹੇ ਹਾਂ ਸਰ?
ਇਹ ਕੱਲ ਬਾਰਿਸ਼ ਹੋਈ ਹੈ ਤੇ ਅੱਜ ਹੈ ਥੋੜਾ ਸਨਲਾਈਟ ਕਰਕੇ ਇਸ਼ੂ ਪੈ ਰਿਹਾ ਹੈ ਕਿ ਜਿਹੜੀ ਸਮੈਲ ਹੈ ਜਿਹੜੀ ਆ ਰਹੀ ਹੈ, ਇਸ ਲਈ ਜਿਹੜੀ ਹੈਗੀ ਸਫਾਈ ਈਓ ਨੂੰ ਨਿਰਦੇਸ਼ ਦੇ ਦਿੱਤੇ ਗਏ ਨੇ, ਉਹ ਜਿਹੜੀ ਸਫਾਈ ਜਿਹੜੀ ਕਰਵਾ ਰਹੇ ਨੇ ਇਹਦੀ, ਤੇ ਕੱਲ ਤੱਕ ਇਹ ਠੀਕ ਹੋ ਜਾਏਗਾ।
ਤੇ ਸਰ, ਕਿੰਨਾ ਕਿੰਨਾ ਦਾ ਸਨਮਾਨ ਕੀਤਾ ਜਾਏਗਾ ਕੱਲ?
ਉਹ ਜਿਹੜੀ ਲਿਸਟ ਹੈਗੀ ਹੈ ਉਹ ਐਸਡੀਐਮ ਦਫ਼ਤਰ ਮੌਜੂਦ ਹੈ ਤੇ ਉਸ ਲਿਸਟ ਦੇ ਅਕੋਰਡਿੰਗ ਜਿਹੜਾ ਹੈ ਸਨਮਾਨ ਕੀਤਾ ਜਾਏਗਾ।
ਠੀਕ ਹੈ ਸਰ, ਧੰਨਵਾਦ ਜੀ। ਸੋ ਇਹ ਸੀਗੇ ਰਾਜਪੁਰਾ ਦੇ ਤਹਿਸੀਲਦਾਰ ਸਾਹਿਬ, ਜਿਹੜੇ ਕਿ ਜਿਹੜੀ ਆਜ਼ਾਦੀ ਦਿਵਸ ਤੇ ਜਿਹੜਾ ਉਰੇ ਪ੍ਰੋਗਰਾਮ ਹੋਣਾ ਝੰਡਾ ਗਰਾਊਂਡ ਦੇ ਵਿੱਚ, ਉਹਦਾ ਨਿਰੀਖਣ ਕਰ ਰਹੇ ਤੇ ਦੇਖ ਰਹੇ ਹੈ ਕਿ ਉਰੇ ਸਭ ਕੁਝ ਸਹੀ ਰਵੇ ਕੱਲ ਜਿਹੜਾ ਪ੍ਰੋਗਰਾਮ ਉਰੇ ਹੋਣਾ, ਕਿਉਂਕਿ ਕਈ ਖਾਸ ਜਿਹੜੇ ਮਹਿਮਾਨ ਜਿਹੜੇ ਹੈ ਇਸ ਮੌਕੇ ਤੇ ਪਹੁੰਚਦੇ ਆ, ਜਿਵੇਂ ਕਿ ਰਾਜਪੁਰਾ ਦੇ ਮਾਨਯੋਗ ਐਸਡੀਐਮ ਸਾਹਿਬ ਉਰੇ ਪਹੁੰਚਣਗੇ ਤੇ ਮਾਨਯੋਗ ਅਦਾਲਤ ਤੋਂ ਜੱਜ ਸਾਹਿਬ ਜਿਹੜੇ ਹੁੰਦੇ ਆ, ਜਿੰਨੇ ਵੀ ਹੁੰਦੇ ਆ, ਉਹਨਾਂ ਦਾ ਵੀ ਸਨਮਾਨ ਜਿਹੜਾ ਹੈ ਉਰੇ ਪ੍ਰਸ਼ਾਸਨ ਵੱਲੋਂ ਕੀਤਾ ਜਾਂਦਾ ਤੇ ਸਾਰੇ ਮੁੱਖ ਅਫਸਰ ਜਿਹੜੇ ਰਾਜਪੁਰਾ ਸ਼ਹਿਰ ਦੇ ਹੈਗੇ ਉਹ ਉਰੇ ਮੌਜੂਦ ਰਹਿਣਗੇ। ਸੋ ਕੱਲ ਦਾ ਪ੍ਰੋਗਰਾਮ ਕਿਸ ਤਰ੍ਹਾਂ ਦਾ ਰਹਿੰਦਾ ਹੈ, ਉਹ ਆਪਾਂ ਕੱਲ ਦੇਖਦੇ ਹਾਂ। ਤੁਹਾਨੂੰ ਲਗਾਤਾਰ News89 Punjab ਜਿਹੜੀ ਹੈ ਲਗਾਤਾਰ ਅਪਡੇਟ ਦਿੰਦਾ ਰਹੇਗਾ। ਕੈਮਰਾਮੈਨ ਮੋਹਿਤ ਦੇ ਨਾਲ Sandeep Chaudhary, News89 Punjab.
News 89 Punjab, ਹਰ ਖਬਰ ਜਿਸ ਦਾ ਹੋਵੇ ਅਸਰ।